ਮੇਰਾ ਨਾਮ ਪਵਨਦੀਪ ਕੌਰ ਹੈ। ਮੈਂ ਬਾਰੇਕੇ ਪਿੰਡ ਦੀ ਰਹਿਣ ਵਾਲੀ ਹਾਂ ਤੇ ਮੇਰੀ ਕਲਾਸ 8ਵੀਂ ਹੈ।
ਕਿੰਨੇ ਦਿਨਾਂ ਬਾਅਦ ਅੱਜ ਬੱਚੇ ਤੁਸੀਂ ਸਕੂਲ ਆਏ ਹੈਗੇ ਹੋ?
ਲਗਭਗ 15 ਦਿਨਾਂ ਬਾਅਦ।
ਕੀ ਕਾਰਨ ਸੀਗਾ ਕਿ ਸਕੂਲ ਬੰਦ ਸੀਗੇ?
ਕਈ ਪਿੰਡਾਂ ਦੇ ਵਿੱਚ ਹੜ੍ਹਾਂ ਆ ਚੁੱਕੀਆਂ ਸੀਗੀਆਂ ਤੇ ਉੱਥੋਂ ਦੇ ਜਿਹੜੇ ਲੋਕ ਸੀਗੇ, ਉਹਨਾਂ ਨੂੰ ਇੱਥੇ ਲਿਆਂਦਾ ਗਿਆ ਸੀ।
ਤਾਂ ਹੁਣ ਤੁਸੀਂ ਫਿਰ ਘਰੇ ਪੜ੍ਹਾਈ ਆਨਲਾਈਨ ਚੱਲਦੀ ਸੀਗੀ?
ਹਾਂਜੀ।
ਤਾਂ ਹੁਣ ਅੱਜ ਸਕੂਲ ਖੁੱਲੇ, ਤੁਸੀਂ ਕਿੰਨੀ ਖੁਸ਼ੀ ਮਹਿਸੂਸ ਕਰ ਰਹੇ ਹੋ ਕਿ ਸਕੂਲ ਦੁਬਾਰਾ ਖੁੱਲ?
ਬਹੁਤ ਖੁਸ਼ੀ ਹੋਈ।
ਪੜ੍ਹਾਈ ਦਾ ਨੁਕਸਾਨ ਵੀ ਹੁੰਦਾ ਹੈ ਕਿ ਇਦਾਂ ਸਕੂਲ ਬੰਦ ਹੋਣ ਨਾਲ?
ਹਾਂਜੀ, ਬਹੁਤ ਨੁਕਸਾਨ ਹੋਇਆ।
ਤੇ ਹੁਣ ਤੋਂ ਦੁਬਾਰਾ ਤੋਂ ਪੜ੍ਹਾਈ ਸ਼ੁਰੂ ਹੋ ਗਈ?
ਹਾਂਜੀ।
ਮੇਰਾ ਨਾਮ ਨਰਿੰਦਰ ਸਿੰਘ ਹੈ ਅਤੇ ਮੇਰੀ ਕਲਾਸ 10th B ਹੈ, ਕਿਉਂਕਿ ਮੈਂ ਇਸ ਪਿੰਡ ਦਾ ਬਾਰੇਕੇ ਦਾ ਰਹਿਣ ਵਾਲਾ ਹਾਂ, ਕਿਉਂਕਿ ਸਾਡੇ ਉਹ ਆਸੇ ਪਾਸੇ ਪਿੰਡਾਂ ਦੇ ਵਿੱਚ ਪਾਣੀ ਹੈ, ਇਸ ਕਰਕੇ ਲੋਕ ਸਾਡੇ ਸਕੂਲ ਵਿੱਚ ਰਹਿ ਰਹੇ, ਕਿਉਂ ਇਸ ਕਰਕੇ ਸਾਡੀ ਪੜ੍ਹਾਈ ਖਰਾਬ ਹੋ ਰਹੀ ਸੀ, ਕਿਉਂਕਿ ਲਗਭਗ 25 ਤਰੀਕ ਤੋਂ ਸਕੂਲ ਬੰਦ ਸੀ। ਹੁਣ 8-9 ਨੂੰ ਤਰੀਕ ਖੁੱਲ੍ਹੇ, ਲਗਭਗ 15 ਦਿਨ ਬਾਅਦ ਸਕੂਲ ਖੁੱਲ੍ਹੇ, ਇਸ ਕਰਕੇ ਸਾਡੀ ਪੜ੍ਹਾਈ ਖਰਾਬ ਹੋ ਰਹੀ ਹੈ। ਅਤੇ ਸਾਡੇ ਸਤੰਬਰ ਦੇ ਪੇਪਰ ਦੀ ਡੇਟ ਸ਼ੀਟ ਵੀ ਆ ਚੁੱਕੀ ਹੈ। ਹੁਣ ਅਸੀਂ ਸਕੂਲ ਆਏ ਹਾਂ, ਸਾਰਿਆਂ ਨੂੰ ਇਹ ਕਹਿਣਾ ਸਾਨੂੰ ਸਕੂਲ ਆ ਕੇ ਬਹੁਤ ਅੱਛਾ ਲੱਗ ਰਿਹਾ ਹੈ ਅਤੇ ਸਾਡੀ ਪੜ੍ਹਾਈ ਅੱਛੀ ਹੋਰ ਵਧੇ ਅਤੇ
ਸਕੂਲ 'ਚ ਅੱਜ ਬੱਚੇ ਆਣੇ ਕਾਫੀ ਸ਼ੁਰੂ ਹੋ ਗਏ, ਬੱਚੇ ਆਏ ਜੀ?
ਹਾਂਜੀ, ਸਕੂਲ ਆਉਣੇ ਕਾਫੀ ਸ਼ੁਰੂ ਹੋ ਗਏ ਅਤੇ ਸਾਡਾ ਹੁਣ ਪੜ੍ਹਾਈ ਵਿੱਚ ਮਨ ਵੀ ਲੱਗ ਰਿਹਾ ਹੈ।
ਕਿੰਨਾ ਕੁ ਸਕੂਲ ਦਾ ਮਤਲਬ ਆਸੇ-ਪਾਸੇ ਜੇ ਬੱਚਿਆਂ ਦੀ ਗੱਲ ਕਰੀਏ ਕਿ ਨੁਕਸਾਨ ਹੋਇਆ ਹੋਊਗਾ, ਕਿਉਂਕਿ ਬੱਚੇ ਕਾਫੀ ਸੀਗੇ ਸਕੂਲਾਂ ਦੇ ਵਿੱਚ, ਪਿੰਡਾਂ ਦੇ ਵਿੱਚ, ਕਿ ਪਾਣੀ ਆਇਆ ਉਹਨਾਂ ਦੇ ਘਰਾਂ 'ਚ?
ਨੁਕਸਾਨ ਤਾਂ ਬਹੁਤ ਹੋਇਆ ਹੈ, ਲੇਕਿਨ ਹੁਣ ਬੱਚਿਆਂ ਨੂੰ ਪੜ੍ਹਨਾ ਵੀ ਚਾਹੀਦਾ ਹੈ। ਹੁਣ ਪੇਪਰ ਵੀ ਆ ਚੁੱਕੇ ਨੇ, ਇਸ ਕਰਕੇ ਹੁਣ ਅਸੀਂ ਇਹੀ ਉਮੀਦ ਰੱਖਾਂਗੇ ਕਿ ਹੁਣ ਪਾਣੀ ਨਾ ਹੀ ਆਵੇ ਅਤੇ ਹੁਣ ਅਸੀਂ ਮਨ ਲਗਾ ਕੇ ਪੜ੍ਹੀਏ ਅਤੇ ਅਸੀਂ ਅਗਲੀ ਕਲਾਸ 'ਚ ਵੀ ਜਾਈਏ।
ਆਪਾਂ ਅੱਜ ਸੀਨੀਅਰ ਸੈਕੰਡਰੀ ਸਕੂਲ ਬਾਰੇਕੇ ਵਿਖੇ ਆਏ ਹੋਏ ਹਾਂ। ਇਹਦੇ ਸਕੂਲ ਦੇ ਵਿੱਚ ਨਾ ਪਹਿਲਾਂ ਹੀ ਰਾਹਤ ਕੈਂਪ ਬਣਿਆ ਹੋਇਆ ਸੀਗਾ, ਜੋ ਕਿ ਲਗਭਗ 25-26 ਦੀ ਤਰੀਕ ਤੋਂ ਸ਼ੁਰੂ ਹੋਇਆ ਸੀਗਾ, 26 ਅਗਸਤ ਤੋਂ, ਤੇ ਉਹ ਲਗਾਤਾਰ ਜਿਹੜਾ ਕੱਲ ਹੀ ਇਹ ਜਿਹੜਾ ਰਾਹਤ ਕੈਂਪ ਹੈ, ਇਸ ਦੇ ਵਿੱਚ ਰਹਿ ਰਹੇ ਜਿਹੜੇ ਸ਼ਰਨਾਰਥੀ ਸੀ, ਉਹਨਾਂ ਨੂੰ ਡੇਰਾ ਫਿਰੋਜ਼ਪੁਰ ਵਿਖੇ ਸ਼ਿਫਟ ਕੀਤਾ ਗਿਆ, ਰਾਧਾ ਸਵਾਮੀ ਡੇਰਾ ਫਿਰੋਜ਼ਪੁਰ ਵਿਖੇ ਸ਼ਿਫਟ ਕੀਤਾ ਹੈ। ਇੱਥੇ ਸਕੂਲ ਦੇ ਵਿੱਚ ਅੱਜ ਕਾਫੀ ਦਿਨਾਂ ਬਾਅਦ ਬੱਚੇ ਆਏ ਨੇ। ਅਸੀਂ ਕਿਉਂਕਿ ਸਰਕਾਰ ਦੁਆਰਾ ਜੋ ਪੁਖਤਾ ਪ੍ਰਬੰਧ ਕਰਨ ਦੇ ਲਈ ਕਿਹਾ ਗਿਆ ਸੀ, ਸਾਰੇ ਪ੍ਰਬੰਧ ਜਿਹੜੇ ਨੇ ਉਹ ਕੀਤੇ ਗਏ ਨੇ। ਸਾਫ਼ ਸਫਾਈ, ਫਿਰ ਬੱਚਿਆਂ ਦੇ ਬੈਠਣ ਦਾ ਇੰਤਜ਼ਾਮ, ਤਾਂ ਜੋ ਬੱਚੇ ਨੂੰ ਕਿਸੇ ਤਰ੍ਹਾਂ ਦੀ ਵੀ ਮੁਸ਼ਕਲਾਂ ਨਾ ਆਉਣ। ਔਰ ਇਹਦੇ ਇਲਾਵਾ ਇਹ ਸਾਰੇ ਛੱਤਾਂ ਵਗੈਰਾ ਦੀ ਸਫਾਈ, ਹੋਰ ਵੀ ਲੋੜੀਂਦੇ ਜੋ ਵੀ ਕੰਮ ਸੀਗੇ, ਸਾਰੇ ਦੇ ਸਾਰੇ ਜੋ ਤਿਆਰ ਕਰ ਲਏ ਗਏ ਹਨ।
ਤਾਂ ਬੱਚੇ ਅੱਜ ਤੋਂ ਆਣੇ ਸ਼ੁਰੂ ਹੋ ਗਏ ਨੇ ਜੀ ਇਹਨਾਂ ਪਿੰਡਾਂ ਦੇ ਆਸੇ-ਪਾਸੇ, ਕਿਉਂਕਿ ਪਾਣੀ ਕਾਫੀ ਆਇਆ ਸੀ ਇਹਨਾਂ ਪਿੰਡਾਂ ਦੇ ਵਿੱਚ, ਤਾਂ ਬੱਚੇ ਆਣੇ ਸ਼ੁਰੂ ਹੋ ਗਏ ਜੀ?
ਹਾਂਜੀ, ਬੱਚੇ ਆਉਣੇ ਸ਼ੁਰੂ ਹੋ ਗਏ ਜੀ। ਬੱਚੇ ਬਹੁਤ ਵਧੀਆ ਗਿਣਤੀ ਦੇ ਵਿੱਚ ਆਏ ਨੇ ਬੱਚੇ, ਕਿਉਂਕਿ ਕਾਫੀ ਦਿਨ ਘਰੇ ਰਹੇ ਨੇ ਬੱਚੇ ਔਰ ਬੱਚਿਆਂ ਨੂੰ ਕਿਤੇ ਨਾ ਕਿਤੇ ਆਨਲਾਈਨ ਪੜ੍ਹਾਈ ਵੀ ਚੱਲਦੀ ਰਹੀ ਹੈ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਬੱਚਿਆਂ ਦੇ ਐਗਜ਼ਾਮਸ ਵੀ ਨੇ, ਜਿਹਦੇ ਕਰਕੇ ਬੱਚੇ ਇਸ ਆ ਰਹੇ ਨੇ ਜੀ। ਬੱਚੇ ਵਧੀਆ ਗਿਣਤੀ ਦੇ ਵਿੱਚ ਆ ਗਏ ਨੇ।
ਤਾਂ ਤੁਹਾਨੂੰ ਲੱਗਦਾ ਕਿ ਹੁਣ ਬੱਚਿਆਂ ਨੂੰ ਥੋੜਾ ਜਿਹਾ ਹੋਰ ਜ਼ਿਆਦਾ ਜਿਹੜਾ ਪੜ੍ਹਾਉਣਾ ਪਏਗਾ, ਕਿਉਂਕਿ ਲੋਸ ਹੋਇਆ ਉਹਨਾਂ ਦਾ?
ਬਿਲਕੁਲ ਜੀ, ਬਿਲਕੁਲ। ਇਹ ਸਮੇਂ ਦੀ ਲੋੜ ਵੀ ਹੈ ਔਰ ਅਧਿਆਪਕ ਸਾਹਿਬਾਨ ਬਹੁਤ ਇਸ ਚੀਜ਼ ਤੇ ਸਿੰਸੀਅਰਟੀ ਨਾਲ ਕੰਮ ਕਰਦੇ ਹੋਏ ਇਹਨਾਂ ਬੱਚਿਆਂ ਦੀ ਪੜ੍ਹਾਈ ਦਾ ਵਿਸ਼ੇਸ਼ ਧਿਆਨ ਰੱਖਣਗੇ, ਤਾਂ ਜੋ ਜਿਹੜੇ ਇਫੈਕਟਡ ਬੱਚੇ ਨੇ ਉਹਨਾਂ ਨੂੰ ਸਮੇਂ ਦੇ ਹਾਣੀ ਬਣਾਉਂਦੇ ਹੋਏ, ਬਾਕੀ ਵਿਦਿਆਰਥੀਆਂ ਦੇ ਹਾਣੀ ਬਣਾਉਂਦੇ ਹੋਏ ਉਹਨਾਂ ਨੂੰ ਇਸ ਦੇ ਯੋਗ ਕੀਤਾ ਜਾ ਸਕੇ।
ਸਰ, ਕੀ ਨਾਮ ਹੈ ਤੁਹਾਡਾ?
ਅਸ਼ਵਿੰਦਰ ਸਿੰਘ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬਾਰੇਕੇ।